ਬਾਜਵਾ ਸਾਹਿਬ ਦੇ ਕੇਸ ਦੇ ਵਿੱਚ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਹੈ ਤੇ ਇੱਕ ਬੜੀ ਇੰਟਰਸਟਿੰਗ ਆਰਟੀਆਈ ਦਾ ਜਵਾਬ ਆਇਆ ਹੈ ਪੰਜਾਬ ਵਿਧਾਨ ਸਭਾ ਸੈਕਟਰੀਏਟ ਵੱਲੋਂ, ਜਦੋਂ ਅਸੀਂ ਆਰਟੀਆਈ ਪਾਈ ਸੀ, ਜਿਹਨੂੰ ਅਸੀਂ ਪਲੇਸ ਔਨ ਰਿਕਾਰਡ ਕੀਤਾ। ਉਹ ਆਰਟੀਆਈ ਦੇ ਵਿੱਚ ਪੰਜਾਬ ਵਿਧਾਨ ਸਭਾ ਸੈਕਟਰੀਏਟ ਨੇ ਦੱਸਿਆ ਹੈ ਵੀ ਵਰਚੁਅਲ ਪ੍ਰੋਸੀਡਿੰਗ ਨੂੰ ਲੈ ਕੇ, ਵਰਚੁਅਲ ਬ੍ਰਾਡਕਾਸਟਿੰਗ ਨੂੰ ਲੈ ਕੇ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਦੇ ਮੁਤੱਲਕ ਕੋਈ ਕਾਨੂੰਨ, ਕੋਈ ਰੂਲ, ਕੋਈ ਗਾਈਡਲਾਈਨ ਨਹੀਂ ਹੈ। ਉਹਨੂੰ ਅਸੀਂ ਪਲੇਸ ਔਨ ਰਿਕਾਰਡ ਕਰਤਾ ਹੈ। ਤੇ ਹੈਰਾਨਗੀ ਦੀ ਤੁਸੀਂ ਗੱਲ ਦੇਖੋ ਵੀ ਜੇ ਕੋਈ ਲਾਅ ਹੀ ਨਹੀਂ ਇਹਨੂੰ ਗਵਰਨ ਕਰਨ ਲਈ, ਕੋਈ ਇਹਦੇ ਬਾਰੇ ਗਾਈਡਲਾਈਨ ਹੀ ਨਹੀਂ ਹੈ, ਫਿਰ ਤਾਂ ਇਹਨੂੰ ਕੋਈ ਮਰਜ਼ੀ ਕਿਵੇਂ ਮਰਜ਼ੀ ਯੂਜ਼ ਕਰੀ ਚੱਲੇ। ਤੇ ਇਹ ਗ੍ਰੇ ਏਰੀਆ ਜਿਹੜਾ ਹੈਗਾ, ਇਹ ਸਰਕਾਰ ਨੇ ਜਾਣਬੁੱਝ ਕੇ ਰੱਖਿਆ ਹੈ। ਹੁਣ ਸਾਡੀ ਪਾਰਲੀਮੈਂਟ ਬਾਡੀ ਹੈ ਲੋਕ ਸਭਾ, ਉੱਥੇ ਸੰਸਦ ਟੀਵੀ ਚੱਲਦਾ ਹੈ। ਸੰਸਦ ਟੀਵੀ ਦੀ ਬ੍ਰਾਡਕਾਸਟਿੰਗ ਦਾ ਪ੍ਰੋਪਰ ਮੈਕੈਨਿਜ਼ਮ ਹੈ, ਪ੍ਰੋਪਰ ਨੋਰਮਸ ਹੈ, ਗਾਈਡਲਾਈਨਸ ਹੈ, ਰੂਲਸ ਹੈ। ਤੇ ਸਾਡੀ ਪੰਜਾਬ ਵਿਧਾਨ ਸਭਾ ਆਪਦੀ ਪੇਰੈਂਟ ਬਾਡੀ ਨੂੰ ਨਾ ਫੋਲੋ ਕਰਕੇ ਇੱਕ ਨਵਾਂ ਟ੍ਰੈਂਡ ਲੈ ਕੇ ਆਈ ਹੈ, ਜਿਹਦੇ ਵਿੱਚ ਇਹਨਾਂ ਨੇ ਇੰਨਾ ਜ਼ਰੂਰੀ ਅਸੈਂਸ਼ੀਅਲ ਇਨਗਰੀਡੀਐਂਟ ਹੀ ਨਹੀਂ ਫੋਲੋ ਕੀਤਾ ਕਾਨੂੰਨ ਬਣਾਉਣ ਦਾ। ਕੋਈ ਜੇ ਨਵੀਂ ਚੀਜ਼ ਲੈ ਕੇ ਆਉਣੀ ਹੈ ਤੇ ਐਟਲੀਸਟ ਉਹਦੇ ਮੁਤੱਲਕ ਕਾਨੂੰਨ ਤਾਂ ਹੋਣਾ ਚਾਹੀਦਾ, ਅਦਰਵਾਈਜ਼ ਤਾਂ ਮੋਨੋਪੋਲੀ ਹੈ, ਡੰਡਾ ਤੰਤਰ ਹੈ, ਭੈ ਤੰਤਰ ਹੈ, ਜੋ ਆਮ ਆਦਮੀ ਪਾਰਟੀ ਦੀ ਇੱਕ ਆਦਤ ਬਣ ਚੁੱਕੀ ਹੈ। ਹੁਣ ਸਾਡੀ ਪਟੀਸ਼ਨ ਸਾਡੇ ਆਰਟੀਕਲ ਚੌਦਾਂ ਬਾਰੇ ਹੈ, ਸਾਡੇ ਫੰਡਾਮੈਂਟਲ ਰਾਈਟ ਬਾਰੇ ਹੈ। ਆਰਟੀਕਲ ਚੌਦਾਂ ਰਾਈਟ ਟੂ ਇਕੁਐਲਿਟੀ। ਜਦੋਂ ਵਿਧਾਨ ਸਭਾ ਦੇ ਵਿੱਚ ਵਰਚੁਅਲ ਪ੍ਰੋਸੀਡਿੰਗ ਬ੍ਰਾਡਕਾਸਟ ਹੁੰਦੀ ਹੈ, ਜਦੋਂ ਤਾਂ ਸਰਕਾਰ ਦੇ ਐਮਐਲਏਜ਼ ਬੋਲਦੇ ਹੈ, ਜ਼ੂਮ ਇਨ ਕਰਕੇ ਦਿਖਾਇਆ ਜਾਂਦਾ ਹੈ। ਜਦੋਂ ਆਪੋਜੀਸ਼ਨ ਦੇ ਐਮਐਲਏਜ਼ ਬੋਲਦੇ ਹੈ, ਜ਼ੂਮ ਆਊਟ ਕਰ ਲਿਆ ਜਾਂਦਾ ਹੈ। ਇਹ ਵਿਤਕਰੇ ਕਰਕੇ ਅਸੀਂ ਹਾਈ ਕੋਰਟ ਗਏ ਸੀ ਤੇ ਹਾਈ ਕੋਰਟ ਨੇ ਜਦੋਂ ਨੋਟਿਸ ਜਾਰੀ ਕੀਤਾ, place on record the application R T I reply the Punjab Vidhan Sabha secretariat the allow ਕੀਤੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਬਤੌਰ ਮੈਂ ਮੁੱਖ ਬੁਲਾਰਾ ਕਾਂਗਰਸ ਪੁੱਛਣਾ ਚਾਹਣਾ ਹੈ ਕਿ ਇਹ ਕਾਨੂੰਨ ਬਣਾਉਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜ਼ਰੂਰੀ ਕਿਉਂ ਨਹੀਂ ਸਮਝਿਆ? ਮਤਲਬ ਕਿ ਇਹ ਅਨਪ੍ਰੈਸੀਡੈਂਟਡ ਹੈ ਕਿ ਕੋਈ ਮੈਂਸ਼ਨ, ਕੋਈ ਕਾਨੂੰਨ, ਕੋਈ ਰੂਲ, ਗਾਈਡਲਾਈਨ, ਨੋਰਮ, ਕਨਵੈਨਸ਼ਨ ਕੁਝ ਵੀ ਨਹੀਂ ਮੈਂਸ਼ਨਡ ਹੈ ਹੀ ਨਹੀਂ, ਕੁਝ ਵੀ ਲਿਖਿਆ ਹੋਇਆ। ਅਸੀਂ ਇਹਨਾਂ ਨੂੰ ਇੱਕ ਹੋਰ ਚੀਜ਼ ਪੁੱਛੀ ਸੀਗੀ ਕਿ ਖਰਚਾ ਹੁਣ ਤੱਕ ਕਿੰਨਾ ਆਇਆ ਵਰਚੁਅਲ ਪ੍ਰੋਸੀਡਿੰਗ ਤੇ ਆਰਟੀਆਈ ਦੇ ਵਿੱਚ, ਤੇ ਉਹਦਾ ਜਵਾਬ ਪੰਜਾਬ ਵਿਧਾਨ ਸਭਾ ਸੈਕਟਰੀਏਟ ਨੇ ਦਿੱਤਾ ਹੈ ਵੀ ਜਿਹੜੇ ਡਿਪਾਰਟ ਜਿਹੜਾ Department of Information and Public Relations ਹੈ, ਉਹਦਾ ਜਵਾਬ ਤੁਹਾਨੂੰ ਉਹ ਦੇ ਸਕਦੇ ਆ।
ਹੁਣ ਕਿਉਂਕਿ ਇਹ ਮਸਲਾ ਬੜਾ ਇੰਪੋਰਟੈਂਟ ਹੈ, ਮਸਲਾ ਬੜਾ ਇਸ਼ੂ ਹੈ, ਇਹ ਬੜਾ ਵੱਡਾ ਇਸ਼ੂ ਹੈ, ਕਿਉਂਕਿ ਪੰਜਾਬ ਦਾ ਟੈਕਸ ਪੇਅਰ ਪੈਸੇ ਭਰ ਰਿਹਾ ਤੇ ਸਰਕਾਰ ਇਹ ਵਰਚੁਅਲ ਪ੍ਰੋਸੀਡਿੰਗ ਨੂੰ ਆਪਦਾ ਇੱਕ ਟੂਲ ਬਣਾ ਕੇ ਆਪਦੀ ਐਡਵਰਟਾਈਜ਼ਿੰਗ ਲਈ ਯੂਜ਼ ਕਰ ਰਹੀ ਹੈ। ਇਹਨੂੰ ਟੂਲ ਬਣਾ ਕੇ ਆਪੋਜੀਸ਼ਨ ਦੇ ਨਾਲ ਵਿਤਕਰਾ, ਡਿਸਕ੍ਰਿਮੀਨੇਟਰੀ ਬਿਹੇਵੀਅਰ ਕਰ ਰਹੀ ਹੈ। ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਪੁੱਛੇ ਜਾਂਦੇ ਹੈ, ਜਾਂ ਤਾਂ ਇਹਨੂੰ ਇਗਨੋਰ ਕਰ ਦਿੰਦੇ ਆ, ਸਾਈਡਲਾਈਨ ਕਰ ਦਿੰਦੇ ਆ। ਇੱਥੋਂ ਤੱਕ ਕਿ ਬਾਜਵਾ ਸਾਹਿਬ ਨੇ ਰਿਟਨ ਰੈਪਰੈਜ਼ੈਂਟੇਸ਼ਨਸ ਵੀ ਦਿੱਤੀਆਂ ਸੀਗੀਆਂ ਸਪੀਕਰ ਸਾਹਿਬ ਨੂੰ। ਪਹਿਲੀ ਰਿਟਨ ਰੈਪਰੈਜ਼ੈਂਟੇਸ਼ਨ ਵੀ ਕੁਆਲਿਟੀ ਹੋਣੀ ਚਾਹੀਦੀ ਹੈ ਵਰਚੁਅਲ ਪ੍ਰੋਸੀਡਿੰਗ ਦੇ ਵਿੱਚ ਦਿੱਤੀ ਗਈ ਸੀ ਜੂਨ ਦੋ ਹਜ਼ਾਰ ਬਾਈ ਦੇ ਵਿੱਚ। ਦੂਜੀ ਰਿਟਨ ਰੈਪਰੈਜ਼ੈਂਟੇਸ਼ਨ ਦਿੱਤੀ ਗਈ ਇੱਕ ਸਾਲ ਬਾਅਦ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ। ਨਵੰਬਰ ਅਠਾਈ ਉਨੱਤੀ ਨੂੰ ਲੇਟੈਸਟ ਸੈਸ਼ਨ ਹੋਇਆ ਹੈ। ਉਹਦੇ ਬਾਵਜੂਦ, ਡੇਢ ਸਾਲ ਟੱਪਣ ਦੇ ਬਾਵਜੂਦ ਇਹਨਾਂ ਨੇ ਉਹ ਰਿਟਨ ਰੈਪਰੈਜ਼ੈਂਟੇਸ਼ਨ ਨੂੰ ਡਿਸਾਈਡ ਨਹੀਂ ਕੀਤਾ। ਹੁਣ ਜਿਹੜੀ ਪੰਜਾਬ ਵਿਧਾਨ ਸਭਾ ਦੀਆਂ ਜਿਹੜੀਆਂ ਪ੍ਰੋਸੀਡਿੰਗਸ ਟੈਲੀਕਾਸਟ ਹੁੰਦੀਆਂ, ਹੁਣ ਜੇ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹਨਾਂ ਨੂੰ ਅਸਰਟਨ ਹੀ ਨਹੀਂ ਕਰ ਸਕਦੇ ਕਿ ਆਹ ਸਾਡਾ ਜਿਹੜਾ ਐਮਐਲਏ ਹੈ, ਆਹ ਸਾਡਾ ਐਮਐਲਏ ਬੋਲ ਰਿਹਾ, ਕਿਉਂਕਿ ਪਤਾ ਹੀ ਨਹੀਂ ਲੱਗਦਾ, ਜ਼ੂਮ ਆਊਟ ਇੰਨਾ ਹੁੰਦਾ ਪਰਸਪੈਕਟਿਵ ਕਿ ਹਿਸਾਬ ਹੀ ਨਹੀਂ ਲੱਗਦਾ ਕਦੇ ਕਦੇ ਵੀ ਉਹ ਸਾਡੇ ਐਮਐਲਏ ਬੋਲ ਰਹੇ, ਕੋਈ ਹੋਰ ਐਮਐਲਏ ਬੋਲ ਰਿਹਾ ਹੈ। ਸਾਰੀ ਦੀ ਸਾਰੀ ਆਪੋਜੀਸ਼ਨ ਕਵਰ ਕਰ ਰਹੇ ਹੁੰਦੇ ਆ। ਤੇ ਜਦੋਂ ਸਰਕਾਰ ਦੇ ਐਮਐਲਏਜ਼ ਬੋਲਦੇ ਆ, ਟ੍ਰੈਜਰੀ ਬੈਂਚਸ ਦੇ ਐਮਐਲਏ ਬੋਲਦੇ ਆ, ਪੂਰਾ ਜ਼ੂਮਡ ਇਨ ਪਰਸਪੈਕਟਿਵ ਹੁੰਦਾ ਹੈ। ਸੋ ਇਹ ਜਿਹੜਾ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਉਹਦਾ ਜਵਾਬ ਦੇਣਾ ਚਾਹੀਦਾ ਹੁਣ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਵਿਤਕਰਾ, ਇਹ tool for discrimination virtual proceeding ਨੂੰ ਕਿਉਂ ਬਣਾਇਆ। ਦੂਜੀ ਗੱਲ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਰੂਲਸ ਗਾਈਡਲਾਈਨਸ ਫਰੇਮ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕੀ ਮਨਸ਼ਾ ਸੀਗੀ ਨਾ ਇਹ ਕਰਕੇ ਰੂਲਸ ਫਰੇਮ ਕਰਕੇ ਕੀ ਆਮ ਆਦਮੀ ਪਾਰਟੀ ਅਚੀਵ ਕਰਨਾ ਚਾਹੁੰਦੀ ਸੀ, ਕੀ ਉਹਨਾਂ ਦਾ ਆਬਜੈਕਟਿਵ ਸੀਗਾ? ਦੂਜਾ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਆਰਟੀਆਈ ਦੇ ਜਵਾਬ ਨੇ, ਪੰਜਾਬ ਵਿਧਾਨ ਸਭਾ ਸੈਕਟਰੀਏਟ ਦੇ ਜਵਾਬ ਨੇ ਐਕਸਪੋਜ਼ ਵੀ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਜਿੰਨੀ ਦਫਾ ਪੁੱਛਦੇ ਸੀਗੇ ਔਨ ਏਅਰ, ਆਫ ਏਅਰ, ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਤੋਂ ਬਾਹਰ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਗੋਲਮੋਲ ਗੱਲ ਕਰਕੇ ਉਹਨੂੰ ਟਰਕਾ ਦਿੰਦੀ ਸੀਗੀ। ਲੇਕਿਨ ਕਿਉਂਕਿ ਕੇਸ ਆਨਰੇਬਲ ਹਾਈ ਕੋਰਟ ਦੇ ਵਿੱਚ ਦਾਖਲ ਹੋਇਆ ਸੀਗਾ, ਆਰਡਰ ਸੀਗਾ ਆਰਟੀਆਈ ਦੇ ਮੁਤੱਲਕ, ਆਰਟੀਆਈ ਫਾਈਲ ਕੀਤੀ ਗਈ, ਉਹਦਾ ਜਵਾਬ ਔਨ ਰਿਕਾਰਡ ਆਇਆ, ਉਹਨੂੰ ਪਲੇਸ ਔਨ ਰਿਕਾਰਡ ਹੁਣ ਕੀਤਾ ਗਿਆ। So therefore now the ball is in the government's court. State ਨੇ ਇਹਦਾ ਜਵਾਬ ਦੇਣਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਇਹ ਗੱਲਾਂ ਅੱਗੇ ਸੰਵਿਧਾਨ ਦੀਆਂ ਕਰਦੇ ਸੀਗੇ, ਗੱਲਾਂ ਫੰਡਾਮੈਂਟਲ ਰਾਈਟਸ ਦੀਆਂ ਕਰਦੇ ਸੀ, ਆਪਦੇ ਹੱਕਾਂ ਦੀਆਂ, ਹਿਊਮਨ ਰਾਈਟਸ ਦੀਆਂ ਗੱਲਾਂ ਕਰਦੇ ਸੀਗੇ, ਤੇ ਹੁਣ ਸਭ ਤੋਂ ਵੱਡਾ ਐਗਜ਼ਾਮਪਲ ਮਿਸਯੂਟਿਲਾਈਜੇਸ਼ਨ ਆਫ ਪਾਵਰ the, exploitation of power ਦਾ, ਦੁਰਉਪਯੋਗ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੈੱਟ ਕੀਤਾ ਇਹ ਵਿਤਕਰਾ ਕਰਕੇ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦਾ ਜਵਾਬ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਮਿਲੂਗਾ, ਤੇ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਦਵਾਂਗੇ। ਤੇ ਇੰਨੀ ਬੇਨਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ at least practice what you preach. ਇਹ ਚੀਜ਼ਾਂ ਤੁਸੀਂ ਪ੍ਰੀਚ ਕਰਦੇ ਸੀ ਜਦੋਂ ਆਪੋਜੀਸ਼ਨ ਸੀਗੇ, ਕਹਿੰਦੇ ਸੀਗੇ ਜੀ ਜ਼ਿਆਦਾ ਦਿਨ ਰੱਖੋ ਵਿਧਾਨ ਸਭਾ ਦੇ, ਇਹ ਸਭ ਕੁਝ ਦਿਖਣਾ ਚਾਹੀਦਾ ਹੈ ਜੀ। ਤੇ ਜਦੋਂ ਤੁਹਾਡੀ ਸਰਕਾਰ ਬਣ ਗਈ, ਉਹਦਾ ਐਗਜ਼ੈਕਟਲੀ ਆਪੋਜ਼ਿਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨਾ ਸ਼ੁਰੂ ਕਰਤਾ, which is very unfortunate. ਤੇ ਅੱਜ ਦੀ ਜਿਹੜੀ ਪ੍ਰੋਸੀਡਿੰਗ ਸੀਗੀ ਹਾਈ ਕੋਰਟ ਦੇ ਵਿੱਚ, ਬਹੁਤ ਪੋਜ਼ਿਟਿਵ ਰਹੀ, ਬਹੁਤ ਵਧੀਆ ਰਹੀ ਤੇ ਸਾਨੂੰ ਉਮੀਦ ਹੈ ਕਿ ਇਹਦਾ ਪੋਜ਼ਿਟਿਵ ਆਊਟਕਮ ਨਿਕਲੂਗਾ ਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਫਾਇਦਾ ਹੋਊਗਾ, because ਜਦੋਂ ਇਹ ਵਿਤਕਰਾ ਕਰਦੇ ਆ ਆਪੋਜੀਸ਼ਨ ਦੇ ਐਮਐਲਏਜ਼ ਦੇ ਨਾਲ, it trickles down to discriminating against the people of Punjab, ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਭੇਜਿਆ। So at the end of the day ਇਹ ਵਿਤਕਰਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਪੰਜਾਬ ਦੇ ਲੋਕਾਂ ਨਾਲ ਕਰ ਰਹੀ ਹੈ ਤੇ ਇਹ ਵਿਤਕਰੇ ਤੇ ਹੁਣ ਫੁੱਲ ਸਟਾਪ ਲਾਉਣ ਦਾ ਟਾਈਮ ਆ ਗਿਆ। ਜੇ ਤੁਹਾਡੇ ਕੋਈ ਸਵਾਲ ਹੈਗੇ ਆ ਜੀ ਤੇ ਕਾਈਂਡਲੀ ਪੁੱਛ ਸਕਦੇ ਹੋ।
ਅਰਸ਼ ਜੀ, ਦੋ ਹਜ਼ਾਰ ਦੋ ਤੋਂ ਲਗਭਗ ਪੰਜਾਬ ਵਿਧਾਨ ਸਭਾ ਦੀ ਬ੍ਰੌਡਕਾਸਟਿੰਗ ਦੀ ਸ਼ੁਰੂਆਤ ਹੁੰਦੀ ਹੈ। ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਦੀ ਸਰਕਾਰ, ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ, ਫਿਰ ਕੈਪਟਨ ਅਮਰਿੰਦਰ ਸਿੰਘ। ਕੀ ਕੋਈ ਪਹਿਲਾਂ ਕਾਨੂੰਨ ਬਣਿਆ ਸੀਗਾ ਬ੍ਰੌਡਕਾਸਟ ਲੈ ਕੇ ਜਿਹੜਾ ਸਰਕਾਰ ਨੇ ਖਤਮ ਕਰਤਾ, ਜਾਂ ਸ਼ੁਰੂ ਤੋਂ ਹੀ ਕਾਨੂੰਨ ਨਹੀਂ ਬਣਾਇਆ ਗਿਆ?
ਜਿੱਥੋਂ ਤੱਕ ਵਰਚੁਅਲ ਪ੍ਰੋਸੀਡਿੰਗ ਦੀ ਗੱਲ ਹੈ, ਵਰਚੁਅਲ ਪ੍ਰੋਸੀਡਿੰਗ ਦੇ ਮੁਤੱਲਕ ਕਾਨੂੰਨ ਹੋਣਾ ਬੜਾ ਜ਼ਰੂਰੀ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੰਟਰੋਡਿਊਸ ਕੀਤਾ। ਹੁਣ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਨਵਾਂ ਇਨੀਸ਼ੀਏਟਿਵ ਲੈ ਕੇ ਆ ਰਹੀ ਹੈ ਤੇ ਉਹਦੇ ਮੁਤੱਲਕ ਗਾਈਡਲਾਈਨ ਵੀ ਤਾਂ ਬਣਾਵੇ ਨਾ। ਤੇ ਸਾਡੀ ਰੂਲਸ ਕਮੇਟੀ ਹੁੰਦੀ ਹੈ ਵਿਧਾਨ ਸਭਾ ਦੇ ਵਿੱਚ, ਜੋ ਰੂਲਸ ਫਰੇਮ ਕਰਦੀ ਹੈ। ਕਮੇਟੀ ਦਾ ਗਠਨ ਸਪੀਕਰ ਸਾਹਿਬ ਕਰਦੇ ਹੈ ਤੇ ਸਪੀਕਰ ਸਾਹਿਬ ਆਪ ਐਕਸ ਆਫੀਸ਼ੀਓ ਚੇਅਰਮੈਨ ਹੁੰਦੇ ਆ ਕਮੇਟੀ ਦੇ। ਸੋ ਇਹ ਚੀਜ਼ ਤਾਂ ਮਤਲਬ ਇਹਨਾਂ ਕੋਲੇ ਖੁੱਲਾ ਟਾਈਮ ਸੀ, ਉਹਦੇ ਬਾਵਜੂਦ ਤੁਸੀਂ ਦੇਖੋ ਦੋ ਸਾਲ ਹੋ ਗਏ, ਦੋ ਸਾਲਾਂ ਬਾਅਦ ਪਤਾ ਲੱਗ ਰਿਹਾ ਰੂਲ ਗਾਈਡਲਾਈਨ ਹੀ ਕੋਈ ਨਹੀਂ ਹੈ। ਤੇ ਦੋ ਸਾਲ ਦਾ ਵਿਤਕਰਾ ਹੋਇਆ ਨਾ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਪੋਜੀਸ਼ਨ ਦੇ ਐਮਐਲਏਜ਼ ਦੇ ਨਾਲ। ਇਹਦੇ ਵਿੱਚ ਇੱਕ ਪਾਰਟੀ ਨਹੀਂ ਹੈ, ਪ੍ਰਿੰਸੀਪਲ ਆਪੋਜੀਸ਼ਨ ਤਾਂ ਹੈ congress, ਬੀਜੇਪੀ ਵੀ, ਐਸਏਡੀ ਵੀ, ਬੀਐਸਪੀ ਵੀ, ਸਾਰੇ ਦੇ ਨਾਲ ਵਿਤਕਰਾ ਹੋਇਆ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ, ਉਹਨਾਂ ਦੇ ਨਾਲ ਵੀ ਵਿਤਕਰਾ ਹੋਇਆ ਤੇ ਦੇਅਰਫੋਰ ਆਨਰੇਬਲ ਹਾਈ ਕੋਰਟ ਨੇ ਨੋਟਿਸ ਜਾਰੀ ਕੀਤਾ।
ਖੰਡਿਆਲ ਜੀ, ਇੱਕ ਇੰਟਰਨਲ ਕਲੈਸ਼ ਕਾਂਗਰਸ ਦਾ ਦਿਖ ਰਿਹਾ। ਅੱਜ ਵੀ ਨਵਜੋਤ ਸਿੰਘ ਸਿੱਧੂ ਬੋਲੇ ਨੇ ਰਾਜਾ ਵੜਿੰਗ ਉਹਨਾਂ ਦੇ ਖਿਲਾਫ, ਬਾਕੀ ਲੀਡਰਸ ਦੇ ਖਿਲਾਫ। ਇਸ ਇੰਟਰਨਲ ਕਲੈਸ਼ ਨੂੰ, ਡੈਂਟ ਨੂੰ ਕਿਵੇਂ ਕਾਂਗਰਸ ਮੈਨੇਜ ਕਰੇਗੀ ਇੰਟਰਨਲੀ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਜਿੱਥੋਂ ਤੱਕ ਤੁਹਾਡਾ ਸਵਾਲ ਕੰਸਰਨਡ ਹੈ, ਵੈਸੇ ਤਾਂ ਥੋੜਾ ਟੌਪਿਕ ਤੋਂ ਹਟ ਕੇ ਹੈ, ਲੇਕਿਨ ਮੈਂ ਉਹਦਾ ਜਵਾਬ ਦੇ ਦਿੰਦਾ ਹੈ। ਹੁਣ ਜਿਵੇਂ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਸਾਨੂੰ ਸਵਾਲ ਕਰਦੇ ਆ ਸਾਡੇ ਇੰਟਰਨਲ ਪਾਰਟੀ ਮੈਟਰਸ ਤੇ, ਸਾਡੀ ਪਾਰਟੀ ਦੇ ਵਿੱਚ ਐਟਲੀਸਟ ਆਮ ਆਦਮੀ ਬੀਜੇਪੀ ਪਾਰਟੀ ਵਰਗਾ ਸਿਸਟਮ ਨਹੀਂ ਹੈ ਕਿ ਕੋਈ ਲੀਡਰ ਨੇ ਮਾੜਾ ਜਿਹਾ ਬੋਲਿਆ, ਡਿਫਰੈਂਸ ਇਨ ਓਪੀਨੀਅਨ ਦਿਖਾਇਆ ਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਆਮ ਆਦਮੀ ਪਾਰਟੀ ਦੇ ਉਦਾਹਰਨ ਲੈ ਲਓ, ਯੋਗੇਂਦਰ ਯਾਦਵ ਸਾਹਿਬ, ਪ੍ਰਸ਼ਾਂਤ ਭੂਸ਼ਣ ਸਾਹਿਬ, ਛੋਟੇਪੁਰ ਸਾਹਿਬ, ਆਪਣਾ ਖਹਿਰਾ ਸਾਹਿਬ, ਹੋਰ ਬੜੇ ਲੀਡਰਸ। ਬੀਜੇਪੀ ਦਾ ਉਦਾਹਰਨ ਲੈ ਲਓ, ਨੈਸ਼ਨਲ ਐਗਜ਼ੈਕਟਿਵ ਲਿਸਟ ਚੋਂ ਸੰਜੇ ਗਾਂਧੀ ਜੀ ਨੂੰ ਕੱਢਤਾ ਸੀ ਕਿਉਂਕਿ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਸੀਗੇ। ਅਡਵਾਨੀ ਸਾਹਿਬ ਨਾਲ ਮਾੜਾ ਡਿਫਰੈਂਸ ਇਨ ਓਪੀਨੀਅਨ ਹੋਇਆ, ਹੁਣ ਅਡਵਾਨੀ ਸਾਹਿਬ ਨਾ ਪਾਰਲੀਮੈਂਟ 'ਚ ਨਜ਼ਰ ਆਉਂਦੇ ਹੈ, ਨਾ ਪ੍ਰੈਸ ਕਾਨਫਰੰਸਿਸ ਨਜ਼ਰ ਆਉਂਦੇ ਹੈ, ਨਾ ਕਿਤੇ ਹੋਰ ਨਜ਼ਰ ਆਉਂਦੇ ਹੈ। ਸੋ ਦੇਅਰਫੋਰ ਦੇਖੋ, ਇੱਕ ਚੀਜ਼ ਹੈ, ਕਿ ਆਪ ਤੇ B J P before preaching anything to us must practice it themselves. ਜਿੱਥੋਂ ਤੱਕ ਸਾਡੀ ਪਾਰਟੀ ਦੀ ਗੱਲ ਹੈ, ਇੰਟਰਨਲ ਪਾਰਟੀ ਮੈਟਰ ਹੈ, ਸਾਡੀ ਪਾਰਟੀ ਦੇਖ ਰਹੀ ਹੈ, ਸਾਡੀ ਪਾਰਟੀ ਫੈਸਲਾ ਲਊਗੀ। ਲੇਕਿਨ ਆਮ ਆਦਮੀ ਪਾਰਟੀ, ਬੀਜੇਪੀ, ਐਸਏਡੀ ਸਾਡੀ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਦੇ ਗਿਰੇਬਾਨ ਝਾਕ ਲਿਆ ਕਰਨ, ਜਿਨ੍ਹਾਂ ਨੇ leaders at the blink of an eye ਕੱਢੇ ਹੈ ਤੇ ਐਸਟੈਬਲਿਸ਼ ਕੀਤਾ ਵੀ ਲੋਕਤੰਤਰ ਦੀ ਜਗ੍ਹਾ ਉਧਰ ਡੰਡਾ ਤੰਤਰ ਤੇ ਭੈ ਤੰਤਰ ਫੋਲੋ ਹੁੰਦਾ। ਹੁਣ ਜਿਵੇਂ ਐਨਡੀਏ ਦਾ ਤੁਹਾਨੂੰ ਉਦਾਹਰਨ ਦੇ ਦਿੰਦਾ। ਐਨਡੀਏ ਸਾਨੂੰ ਪੁੱਛਦਾ, ਤੁਹਾਡੀ ਮੀਟਿੰਗ ਹੋਈ ਜੀ, ਅਲਾਈਅੰਸ ਹੋਊਗਾ, ਨਹੀਂ ਹੋਊਗਾ ਜੀ? ਹੁਣ ਐਨਡੀਏ ਨੂੰ ਇੱਕ ਗੱਲ ਕੋਈ ਪੁੱਛੇ ਵੀ ਤੁਸੀਂ ਤਾਂ ਸਾਡੇ ਬੈਠਕ ਦਾ ਨਤੀਜਾ ਕੀ ਨਿਕਲਿਆ ਉਹ ਪੁੱਛ ਰਹੇ ਹੋ, ਤੁਹਾਡੀ ਅਖੀਰਲੀ ਬੈਠਕ ਹੀ ਕਦੋਂ ਹੋਈ ਸੀ, ਇੰਨੀ ਗੱਲ ਦੱਸ ਦਿਓ। ਤੁਹਾਡੇ ਐਲਾਈਜ਼ ਜਿਹੜੇ ਹੈਗੇ ਐ, ਕਿੰਨਿਆਂ ਕੋਲੇ ਇੱਕ ਵੀ ਐਮਪੀ ਹੈ, ਕਿੰਨੀਆਂ ਰਜਿਸਟਰਡ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਨਾਲ, ਇਹ ਗੱਲ ਦੱਸ ਦਿਓ। ਤੇ ਐਨਡੀਏ ਨੂੰ ਤਾਂ ਛੱਡ ਛੱਡ ਕੇ ਏਆਈ ਏਡੀਐਮਕੇ ਚਲੀ ਗਈ। ਐਸਏਡੀ ਸੰਯੁਕਤ ਨੇ ਕਮੇਟੀ ਦਾ ਗਠਨ ਕੀਤਾ ਵੀ ਬਾਦਲ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਵੀ ਪਹੁੰਚ ਕਰਾਂਗੇ ਮਾਫੀ ਮੰਗ ਕੇ ਢੀਂਡਸਾ ਸਾਹਿਬ ਤੱਕ, ਇਹ ਗੱਲ ਤੇ ਕਮੇਟੀ ਦਾ ਗਠਨ ਹੋਇਆ। ਸੋ ਬੀਜੇਪੀ ਨੂੰ ਵੀ ਛੱਡ ਛੱਡ ਪਾਰਟੀਆਂ ਜਾ ਰਹੀਆਂ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਐਲਾਏ ਹੈ, ਸ਼੍ਰੋਮਣੀ ਅਕਾਲੀ ਦਲ ਦੇ ਐਲਾਏ ਬੀਐਸਪੀ ਦੇ ਐਮਪੀ ਸ਼ਾਮ ਸਿੰਘ ਯਾਦਵ ਸਾਹਿਬ ਨੇ ਵੀ ਕਿਹਾ ਇੰਡੀਆ ਗੱਠਜੋੜ ਦਾ ਸਾਨੂੰ ਹਿੱਸਾ ਹੋਣਾ ਚਾਹੀਦਾ ਹੈ। ਸੋ ਦੇਅਰਫੋਰ ਉਹਨਾਂ ਨੂੰ ਪਤਾ ਵੀ ਬੀਜੇਪੀ ਤੇ S A D are a sinking ship. Punjab ਦੇ ਵਿੱਚ ਇਹਨਾਂ ਦੀ ਕੋਈ ਪੋਸਿਬਿਲਿਟੀ ਨਹੀਂ ਹੈ ਵਾਪਸੀ ਦੀ, ਕਮਬੈਕ ਦੀ, ਚਾਹੇ ਇਕੱਠੇ ਲੜ ਲੈਣ, ਚਾਹੇ ਅੱਡ ਅੱਡ ਲੜ ਲੈਣ।